ਤੁਹਾਨੂੰ ਪਤਾ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਆ, ਕਲਰਕ ਆ, ਕੋਈ ਵੀ ਹੈ, ਮੈਂ ਸਰ ਕਹਿ ਕੇ ਬੁਲਾਉਂਦਾ। ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ। ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ, ਬਹੁਤ ਬੁਰੀ ਹਾਲਤ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੜਾ ਰਿਹਾ ਥਾਣੇ ਤੋਂ 50 ਮੀਟਰ ਦੀ ਦੂਰੀ ਤੇ। ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਹੈ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਵਾਰਾਂ, ਪੰਜ ਵਾਰਾਂ, 10 ਵਾਰਾਂ ਕਾਲ ਕੀਤੀ। ਮੂੰਹ ਚੋਂ ਗਾਲ ਨਿਕਲਣੀ, ਇਹ ਗਲਤ ਗੱਲ ਸੀ, ਇੱਕ ਤੇ ਮਾੜੀ ਗੱਲ ਹੈ, ਨਿਕਲ ਗਈ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ ਉਹ, ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ। ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ। ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ 'ਚ ਨੇ। ਸਰ, ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸੜਕਾਂ ਦੇ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਇਆ? ਪਰ 2-3 ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫ ਰਹੇ ਵਿਚਾਰੇ, ਤੇ ਮੈਂ ਉਹਨਾਂ ਨੂੰ ਕਹਿਣਾ, ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ, ਇਹ ਤੇ।